ਹਾਂਜੀ, ਅੱਜ ਤੁਹਾਡੇ ਵਾਸਤੇ ਦੋ Swaraj Trector ਲੈ ਕੇ ਆਏ ਜੀ। ਪਹਿਲਾ ਹੈਗਾ ਆਪਣੇ ਕੋਲੇ ਅੱਠ ਸੌ ਪਚਵੰਜਾ, ਤੇ ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਕਰ ਲਿਓ ਸਬਸਕ੍ਰਾਈਬ। ਜੇ ਕਿਸੇ ਨੇ ਫ੍ਰੀ ਦੇ ਵਿੱਚ ਐਡ ਕਰਾਉਣੀ ਹੈ ਤਾਂ ਆਪਣੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਅੱਠ ਸੌ ਪਚਵੰਜਾ ਦੋ ਹਜ਼ਾਰ ਦਸ ਮਾਡਲ ਆ ਜੀ। ਚਾਰੇ ਟਾਇਰ Trector ਦੇ ਪਚਾਸੀ ਪੈਸੇ ਪਏ ਨੇ। ਸਾਰਾ Trector A to Z original ਆ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਉੱਪਰ ਚੱਲ ਰਿਹਾ, ਅਠਾਨਵੇਂ ਇੱਕ ਬਵੰਜਾ ਸਤਾਨਵੇਂ ਚਾਰ ਬਾਈ ਦਾ ਨੰਬਰ ਆ ਤੇ ਫਰੀਦਕੋਟ ਬਾਈ ਦਾ ਏਰੀਆ, ਪੰਜਾਬ ਨੰਬਰ Trector ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ, ਬਿਲਕੁਲ ਸਾਰਾ Trector A to Z original ਆ, ਬਹੁਤ ਸਾਫ ਸੁਥਰਾ। ਸਾਰਾ ਸਮਾਨ ਤੁਹਾਨੂੰ ਨਾਲ ਮਿਲੂਗਾ, ਡੰਡਾ, ਫੱਟੀ, ਛਤਰੀ ਤਿੱਕਰ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਰਿਮਾਂ ਰੂਮਾਂ ਦਾ ਵੀ Trector ਪੂਰਾ ਸੋਹਣਾ ਸਾਫ ਪਿਆ, ਮਰਗਾੜਾਂ ਦਾ, ਲਿੰਕਾਂ ਦਾ ਸਾਰਾ ਰੰਗ ਓਰੀਜਨਲ ਆ ਜੀ। ਜੇ ਕਿਸੇ ਵੀ ਵੀਰ ਨੇ ਅੱਠ ਸੌ ਪਚਵੰਜਾ Trector ਖਰੀਦਣਾ ਤਾਂ ਬਾਈ ਨਾਲ ਗੱਲਬਾਤ ਕਰਕੇ ਤੁਸੀਂ Trector ਖਰੀਦ ਸਕਦੇ ਹੋ। Trector ਦਾ ਰੇਟ ਬਾਈ ਨੇ ਮੰਗਿਆ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਬਾਕੀ ਇਹਦੇ ਵਿੱਚੋਂ ਜਿੰਨਾ ਹੋ ਸਕਿਆ ਤੁਹਾਡਾ ਮੌਕੇ 'ਤੇ ਪੂਰਾ ਮਾਨਤਾਨ ਕੀਤਾ ਜਾਊਗਾ। ਜੇ ਵੀਰ ਨੇ ਖਰੀਦਣਾ ਕਿਸੇ ਨੇ, ਮੌਕੇ 'ਤੇ ਇਹਦੇ ਨਾਲ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲੇ ਆ ਗਿਆ ਆਪਣੇ ਕੋਲੇ ਸੱਤ ਸੌ ਤੇ ਚੁਤਾਲੀ, ਦੋ ਹਜ਼ਾਰ ਇੱਕ ਮਾਡਲ ਹੈ ਜੀ, ਸੱਤ ਸੌ ਚੁਤਾਲੀ। ਇਹਦਾ ਬਾਈ ਜੀ ਡੈਕ ਬਾਈ ਨੇ ਨਹੀਂ ਦੇਣਾ, ਡੈਕ ਤੋਂ ਬਿਨਾਂ Trector ਵੇਚਣਾ। ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ, ਛੇ ਝਰੀ ਆ, ਇੰਜਨ ਗੇਅਰ ਦਾ Trector ਬਿਲਕੁਲ ਓਕੇ ਆ। ਇਹ ਵੀ Trector ਘਰ ਦੀ ਬਾਈ ਤੇ ਜ਼ਿਮੀਂਦਾਰ ਘਰੇ ਖੜਾ ਜੀ। ਜੇ ਕਿਸੇ ਵੀਰ ਨੇ ਇਹ ਵੀ Trector ਖਰੀਦਣਾ, ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ, ਫੋਟੋ ਉੱਪਰ ਬਾਈ ਨੇ ਨੰਬਰ ਲਾ ਰੱਖਿਆ ਹੋਇਆ। ਨੰਬਰ ਹੈਗਾ ਸਤਾਨਵੇਂ ਅੱਠ ਸੌ ਸੱਤ ਜ਼ੀਰੋ ਬੱਤੀ ਜ਼ੀਰੋ ਤਿੰਨ ਬਾਈ ਦਾ ਨੰਬਰ ਆ। ਸਮਾਨ ਤੁਹਾਨੂੰ ਸਾਰਾ ਨਾਲ ਮਿਲੂਗਾ, ਡੰਡਾ, ਫੱਟੀ, ਛਤਰੀ, ਬਗੈਰ ਡੈਕ ਤੋਂ ਜੀ। ਇਹ ਬਰਨਾਲਾ ਏਰੀਏ ਦੇ ਵਿੱਚ Trector ਖੜਾ ਜੀ। ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਸੱਠ ਤੋਂ ਪੈਂਹਠ ਪੈਸੇ ਪਏ ਨੇ, ਅਗਲੇ ਟਾਇਰ ਪੰਜਾਹ ਪੈਸੇ ਜੀ। ਬੈਟਰੀ ਬੂਟਰੀ ਨਵੀਂ ਆ, ਘੋੜਾ ਬੰਪਰ ਲੱਗਿਆ ਹੋਇਆ, ਪੰਜਾਬ ਨੰਬਰ ਆ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਬਾਕੀ ਤੁਸੀਂ ਵਾਹ ਕੇ ਚਲਾ ਕੇ ਆਪਦੀ ਪੂਰੀ ਤਸੱਲੀ ਕਰ ਸਕਦੇ ਹੋ ਜੀ। ਸਾਰੇ ਵੀਰਾਂ ਤੋਂ ਤਹਿ ਦਿਲੋਂ ਧੰਨਵਾਦ। ਜੇ ਕਿਸੇ ਵੀਰ ਨੇ ਆਪਾਂ ਤੋਂ ਫ੍ਰੀ ਦੇ ਵਿੱਚ ਐਡ ਕਰਾਉਣੀ ਆ, ਆਪਣਾ ਨੰਬਰ ਹੈਗਾ ਜੀ ਤਿਹੱਤਰ ਪੰਜ ਸੌ ਪੰਜਾਹ ਤੇ ਅੱਸੀ ਦੋ ਸੌ ਛੇ ਆਪਣਾ ਨੰਬਰ ਆ। ਇਹ ਨੰਬਰ 'ਤੇ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ।